ਦਸਵਾਂ ਫੇਜ਼ ਸਾਹਮਣੇ ਆ ਚੁੱਕਿਆ। ਦਸਵੇਂ ਫੇਜ਼ ਦੇ ਵਿੱਚ ਸ਼ੀਤਲ ਅੰਗੁਰਾਲ ਜਿਹੜੇ ਨੇ ਦੂਜੇ ਨੰਬਰ ਤੇ ਆ ਚੁੱਕੇ ਨੇ। ਬੀਜੇਪੀ ਨੇ ਥੋੜਾ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਹੈ, ਲੋਕਾਂ ਦਾ ਫਤਵਾ ਬੀਜੇਪੀ ਦੇ ਵਿੱਚ ਜ਼ਿਆਦਾ ਪਿਆ, ਝੋਲੀ 'ਚ ਜ਼ਿਆਦਾ ਵੋਟਾਂ ਪੈ ਗਈਆਂ, ਕਾਂਗਰਸ ਨੂੰ ਪਿਛਾਂਹ ਨੂੰ ਕਰ ਦਿੱਤਾ, ਪਛਾੜ ਦਿੱਤਾ ਆ। ਔਰ ਦੱਸ ਦਈਏ ਕਿ ਜੇ ਦਸਵੇਂ ਫੇਜ਼ ਦੀ ਗੱਲ ਕਰੀਏ, ਸ਼ੀਤਲ ਅੰਗੁਰਾਲ ਜਿਹੜੇ ਨੇ ਦੂਸਰੇ ਨੰਬਰ ਤੇ ਆ ਗਏ ਨੇ। ਪਹਿਲੇ ਫੇਜ਼ ਦੇ ਪਹਿਲੇ ਨੰਬਰ ਦੇ ਉੱਤੇ ਅਜੇ ਵੀ ਮੋਹਿੰਦਰ ਭਗਤ ਜਿਹੜੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਉਹ ਬਣੇ ਹੋਏ ਨੇ। ਜੇ ਗੱਲ ਕਰੀਏ ਸ਼ੀਤਲ ਅੰਗੁਰਾਲ ਦੀ ਤਾਂ ਚੌਦਾਂ ਹਜ਼ਾਰ ਚਾਰ ਸੌ ਤਿੰਨ ਵੋਟਾਂ ਬੀਜੇਪੀ ਦੇ ਖਾਤੇ ਪੈ ਚੁੱਕੀਆਂ ਨੇ। ਦਸਵੇਂ ਫੇਜ਼ ਦੇ ਵਿੱਚ ਦੂਜੇ ਨੰਬਰ ਦੇ ਉੱਤੇ ਸ਼ੀਤਲ ਅੰਗੁਰਾਲ ਆ ਚੁੱਕੇ ਨੇ। ਸੁਰਿੰਦਰ ਕੌਰ ਜਿਹੜੇ ਕਾਂਗਰਸ ਦੇ ਕੈਂਡੀਡੇਟ ਨੇ ਤੇਰਾਂ ਹਜ਼ਾਰ ਸੱਤ ਸੌ ਸਤਾਈ ਵੋਟਾਂ ਦੇ ਨਾਲ ਤੀਜੇ ਸਥਾਨ ਦੇ ਉੱਤੇ ਆ ਚੁੱਕੇ ਨੇ, ਹੇਠਾਂ ਆ ਗਏ ਨੇ ਸੁਰਿੰਦਰ ਕੌਰ ਇਸ ਫੇਜ਼ ਦੇ ਵਿੱਚ। ਪਹਿਲਾਂ ਸ਼ੀਤਲ ਅੰਗੁਰਾਲ ਤੀਜੇ ਨੰਬਰ ਦੇ ਉੱਤੇ ਸੀ ਜਦੋਂ ਤੱਕ ਨੌ ਫੇਜ਼ ਦਾ ਅੰਤ ਹੋਇਆ ਸੀ, ਪਰ ਹੁਣ ਉਡਾਰੀ ਮਾਰੀ ਹੈ ਇੱਕ ਉੱਪਰ ਨੂੰ, ਦੂਜੇ ਸਥਾਨ ਤੇ ਆ ਗਏ ਨੇ। ਮੋਹਿੰਦਰ ਭਗਤ ਜਿਹੜੇ ਨੇ ਉਹ ਹੈਰਾਨੀਜਨਕ ਸਪੀਡ ਦੇ ਵਿੱਚ ਚੱਲਦੇ ਪਏ ਨੇ। ਬਤਾਲੀ ਹਜ਼ਾਰ ਸੱਤ ਵੋਟਾਂ ਦਸਵੇਂ ਫੇਜ਼ ਦੇ ਵਿੱਚ ਉਹਨਾਂ ਨੂੰ ਪੈ ਚੁੱਕੀਆਂ ਨੇ ਔਰ ਇੰਨਾ ਮਾਰਜਨ ਅਜੇ ਤੱਕ ਕਿਸੇ ਕੈਂਡੀਡੇਟ ਨੇ ਇਕੱਠਾ ਨਹੀਂ ਕੀਤਾ, ਉਨੀਆਂ ਇਕੱਠੀਆਂ ਵੋਟਾਂ ਜਿਹੜੀਆਂ ਕੈਂਡੀਡੇਟ ਨੂੰ ਨਹੀਂ ਪਈਆਂ। ਇਹ ਸਾਫ਼ ਪ੍ਰਤੀਤ ਹੋ ਰਿਹਾ ਦਸਵੇਂ ਫੇਜ਼ ਦੇ ਵਿੱਚ ਆ ਕੇ ਕਿ ਜਿੱਤ ਕੌਣ ਰਿਹਾ, ਪਰ ਇਹ ਸਾਫ਼ ਪ੍ਰਤੀਤ ਹੋ ਰਿਹਾ ਕਿ ਜਿੱਤ ਕੌਣ ਰਿਹਾ। ਦਸਵੇਂ ਫੇਜ਼ ਦੇ ਵਿੱਚ ਆ ਪਤਾ ਲੱਗਦਾ ਪਿਆ ਹੈ ਕਿ ਕਿਸ ਤਰ੍ਹਾਂ ਕਿਹੜੀ ਪਾਰਟੀ ਪਹਿਲੇ ਨੰਬਰ ਦੇ ਉੱਤੇ ਆ ਰਹੀ ਹੈ, ਕਿਹੜਾ ਐਮਐਲਏ ਜਿੱਤਦਾ ਪਿਆ, ਕਿਹੜਾ ਕਿਹੜੀ ਪਾਰਟੀ ਦਾ ਐਮਐਲਏ ਬਣਦਾ ਪਿਆ, ਪਰ ਦੂਜੇ ਤੀਜੇ ਨੰਬਰ ਦੀ ਜਿਹੜੀ ਰੇਸ ਲੱਗੀ ਪਈ ਹੈ ਉਹ ਉੱਪਰ ਨੀਚੇ ਹੋ ਰਹੀ ਹੈ। ਆਖਰੀ ਕੁਝ ਫੇਜ਼ ਰਹਿ ਗਏ ਨੇ, ਇਹਨਾਂ ਫੇਜ਼ਸ ਦੇ ਵਿੱਚ ਕਿਹੜਾ ਬੰਦਾ ਉੱਪਰ ਆਉਂਦਾ, ਕਿਹੜਾ ਥੱਲੇ ਆਉਂਦਾ, ਉਹ ਸਮਾਂ ਦੱਸੇਗਾ, ਲੋਕਾਂ ਦਾ ਫਤਵਾ ਦੱਸੇਗਾ। ਸ਼ੀਤਲ ਅੰਗੁਰਾਲ ਦੂਜੇ ਨੰਬਰ ਦੇ ਉੱਤੇ ਆ ਚੁੱਕੇ।
Subscribe to One India channel and never miss an update.